ਇਹ ਬੱਚੀ ਪੇਪਰ ਦੇਣ ਗਈ ਆ ਰਾਜਸਥਾਨ ਸਿਵਲ ਜੱਜ ਦਾ, ਤਾਂ ਇਹ ਬੱਚੀ ਨੂੰ ਪੇਪਰ ਦੇਣ ਨਹੀਂ ਦਿੱਤਾ ਗਿਆ। ਕਾਰਨ ਕੀ ਆ ਕਿ ਬੱਚੀ ਨੇ ਸ੍ਰੀ ਸਾਹਿਬ ਪਾਈ ਸੀ, ਇਹ ਬੱਚੀ ਨੇ ਗੁੱਟ ਵਿੱਚ ਸੀਗਾ ਕੜਾ। ਤਾਂ ਇਹ ਬੱਚੀ ਕੌਮ ਵੱਲ ਵੇਖ ਰਹੀ ਕਿ ਕੌਮ ਮੇਰੀ ਮਦਦ ਕਰੇ, ਸਾਡੇ ਬੱਚੇ ਪੜ੍ਹ ਲਿਖ ਕੇ ਵਕੀਲ ਬਣਨ, ਜੱਜ ਬਣਨ, ਅਫਸਰ ਬਣਨ, ਤਾਂ ਉੱਥੇ ਬੱਚਿਆਂ ਨੂੰ ਪੇਪਰ ਨਹੀਂ ਦੇਣ ਦਿੱਤਾ ਜਾਂਦਾ। ਹੁਣ ਇਹ ਕਕਾਰ ਸਿੱਖਾਂ ਨੇ ਪਾਏ ਕਿਉਂ ਆ? ਸਿੱਖਾਂ ਦੀਆਂ ਬੱਚੀਆਂ ਨੇ ਪਾਏ ਕਿਉਂ ਆ? ਅਤਿਆਚਾਰ ਸੀ ਬਹੁਤ ਜ਼ਿਆਦਾ ਔਰ ਇੰਨਾ ਜ਼ੁਲਮ ਸੀ ਕਿ ਨਿੱਕੇ ਨਿੱਕੇ ਬੱਚਿਆਂ ਨੂੰ ਕੋਹ ਕੋਹ ਕੇ ਮਾਰ ਦਿੱਤਾ ਜਾਂਦਾ ਸੀ। ਕਿਸੇ ਨੂੰ ਘਰੋਂ ਬਾਹਰ ਹੀ ਨਿਕਲਣ ਦਿੱਤਾ ਜਾਂਦਾ ਸੀ। ਕੋਈ ਅੱਖ ਚੁੱਕ ਕੇ ਵੇਖਦਾ ਸੀ, ਉਹਦੀ ਅੱਖਾਂ ਕੱਢ ਦਿੰਦੇ ਸੀ। ਕੋਈ ਬੋਲਣ ਦੀ ਕੋਸ਼ਿਸ਼ ਕਰਦਾ, ਜੀਭ ਕੱਟ ਦਿੰਦੇ ਸੀ। ਇੰਨਾ ਜ਼ੁਲਮ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਕਾਰ ਬਖਸ਼ੇ ਕਿ ਮਜਲੂਮ ਦੀ ਰੱਖਿਆ, ਜਰਵਾਣੇ ਦੀ ਭੱਖਿਆ ਵਾਸਤੇ, ਕਿਸੇ ਗਰੀਬ ਦੀ, ਗਊ ਗਰੀਬ ਦੀ ਰੱਖਿਆ ਵਾਸਤੇ ਇਹ ਕਕਾਰ ਬਖਸ਼ੇ ਸੀ ਕਿ ਕੋਈ ਜ਼ੁਲਮ ਕਰੇ ਤਾਂ ਸ੍ਰੀ ਸਾਹਿਬ ਕੱਢ ਕੇ ਉਹਦਾ ਮੁਕਾਬਲਾ ਕਰਿਓ। ਅਬ ਕੜੇ ਤਾਂ ਬਖਸ਼ੇ ਸੀ ਕਿ ਕੋਈ ਵੀ ਗਲਤ ਕੰਮ ਕਰਨ ਲੱਗਿਆ ਕੜਾ ਤੁਹਾਨੂੰ ਦੱਸੇ ਕਿ ਤੁਸੀਂ ਗਲਤ ਕੰਮ ਨਹੀਂ ਕਰਨਾ, ਇਸ ਹੱਥ ਨਾਲ ਹਮੇਸ਼ਾ ਸੇਵਾ ਕਰਨੀ ਆ, ਇਸ ਹੱਥ ਨਾਲ ਹਮੇਸ਼ਾ।